Derabassi 'ਚ ਹਰੀਪੁਰ ਹਿੰਦੂਆਂ ਤੇ ਨਿੰਬੂਆ ਰੋਡ ਸਥਿਤ ਨੀਲਕੰਠ ਨਾਮਕ ਇੱਕ ਫੈਕਟਰੀ ਦੇ ਵਿੱਚ ਕੱਲ ਸ਼ਾਮ ਕਰੀਬ 5:30 ਵਜੇ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਫੈਕਟਰੀ ਦੀ ਮਸ਼ੀਨਰੀ ਅਤੇ ਕੱਚੇ ਸਣੇ ਤਿਆਰ ਮਾਲ ਸਮੇਤ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਨੇ ਕਰੀਬ 3 ਘੰਟਿਆਂ ਦੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਪਰ ਕਾਬੂ ਪਾ ਲਿਆ। ਹਾਦਸੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਹਾਦਸੇ ਦੇ ਵੇਲੇ ਫੈਕਟਰੀ ਦੇ ਵਿੱਚ ਕਈ ਕਰਮਚਾਰੀ ਕੰਮ ਕਰ ਰਹੇ ਸਨ। ਅੱਗ ਲੱਗਣ ਦੇ ਦੌਰਾਨ ਕੱਟਾਂ ਵਾਲੀ ਥਾਂ ਦੇ ਉੱਪਰ ਹਫੜਾ ਦਫੜੀ ਮਚ ਗਈ। ਮਿਲੀ ਜਾਣਕਾਰੀ ਦੇ ਮੁਤਾਬਿਕ ਉਕਤ ਫੈਕਟਰੀ ਦੇ ਵਿੱਚ ਫਲ ਅਤੇ ਅੰਡਿਆਂ ਦੀ ਟਰੇ ਬਣਾਈ ਜਾਂਦੀ ਹੈ ਤੇ ਕੱਲ ਸ਼ਾਮ ਕਰੀਬ 5:30 ਵਜੇ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਕੱਚੇ ਮਾਲ ਤੋਂ ਸ਼ੁਰੂ ਹੋਈ ਅੱਗ ਨੇ ਹੌਲੀ-ਹੌਲੀ ਪੂਰੀ ਫੈਕਟਰੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਅੱਗ ਲੱਗਣ ਦੇ ਦੌਰਾਨ ਫੈਕਟਰੀ ਦੀ ਕਰੋੜਾਂ ਰੁਪਏ ਦੀ ਮੁੱਖ ਮਸ਼ੀਨਰੀ ਅਤੇ ਕਾਫੀ ਤਿਆਰ ਮਾਲ ਸੀ ਜੋ ਕਿ ਇਸ ਦੀ ਭੇਟ ਚੜ ਗਿਆ। ਜਦ ਫੈਕਟਰੀ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾਅਵਾ ਕੀਤਾ ਹੈ ਕਿ ਅੱਗ ਦੇ ਵਿੱਚ ਉਹਨਾਂ ਦੀ ਕਰੋੜਾਂ ਰੁਪਏ ਦੀ ਮਸ਼ੀਨਰੀ ਅਤੇ ਤਿਆਰ ਸਣੇ ਕੱਚਾ ਮਾਲ ਸੜ ਕੇ ਸੁਆਹ ਹੋ ਗਿਆ। ਉਹਨਾਂ ਕਿਹਾ ਹੈ ਕਿ ਅਸਲੀ ਨੁਕਸਾਨ ਸ਼ੁਰੂਆਤੀ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਨੁਕਸਾਨ ਕਰੋੜਾਂ ਰੁਪਏ ਦਾ ਹੈ। Bureau report, Jagbani TV. Derabassi 'ਚ ਹਰੀਪੁਰ ਹਿੰਦੂਆਂ ਤੇ ਨਿੰਬੂਆ ਰੋਡ ਸਥਿਤ ਨੀਲਕੰਠ ਨਾਮਕ ਇੱਕ ਫੈਕਟਰੀ ਦੇ ਵਿੱਚ ਕੱਲ ਸ਼ਾਮ ਕਰੀਬ 5:30 ਵਜੇ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਫੈਕਟਰੀ ਦੀ ਮਸ਼ੀਨਰੀ ਅਤੇ ਕੱਚੇ ਸਣੇ ਤਿਆਰ ਮਾਲ ਸਮੇਤ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਨੇ ਕਰੀਬ 3 ਘੰਟਿਆਂ ਦੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਪਰ ਕਾਬੂ ਪਾ ਲਿਆ। ਹਾਦਸੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਹਾਦਸੇ ਦੇ ਵੇਲੇ ਫੈਕਟਰੀ ਦੇ ਵਿੱਚ ਕਈ ਕਰਮਚਾਰੀ ਕੰਮ ਕਰ ਰਹੇ ਸਨ। ਅੱਗ ਲੱਗਣ ਦੇ ਦੌਰਾਨ ਕੱਟਾਂ ਵਾਲੀ ਥਾਂ ਦੇ ਉੱਪਰ ਹਫੜਾ ਦਫੜੀ ਮਚ ਗਈ। ਮਿਲੀ ਜਾਣਕਾਰੀ ਦੇ ਮੁਤਾਬਿਕ ਉਕਤ ਫੈਕਟਰੀ ਦੇ ਵਿੱਚ ਫਲ ਅਤੇ ਅੰਡਿਆਂ ਦੀ ਟਰੇ ਬਣਾਈ ਜਾਂਦੀ ਹੈ ਤੇ ਕੱਲ ਸ਼ਾਮ ਕਰੀਬ 5:30 ਵਜੇ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਕੱਚੇ ਮਾਲ ਤੋਂ ਸ਼ੁਰੂ ਹੋਈ ਅੱਗ ਨੇ ਹੌਲੀ-ਹੌਲੀ ਪੂਰੀ ਫੈਕਟਰੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਅੱਗ ਲੱਗਣ ਦੇ ਦੌਰਾਨ ਫੈਕਟਰੀ ਦੀ ਕਰੋੜਾਂ ਰੁਪਏ ਦੀ ਮੁੱਖ ਮਸ਼ੀਨਰੀ ਅਤੇ ਕਾਫੀ ਤਿਆਰ ਮਾਲ ਸੀ ਜੋ ਕਿ ਇਸ ਦੀ ਭੇਟ ਚੜ ਗਿਆ। ਜਦ ਫੈਕਟਰੀ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾਅਵਾ ਕੀਤਾ ਹੈ ਕਿ ਅੱਗ ਦੇ ਵਿੱਚ ਉਹਨਾਂ ਦੀ ਕਰੋੜਾਂ ਰੁਪਏ ਦੀ ਮਸ਼ੀਨਰੀ ਅਤੇ ਤਿਆਰ ਸਣੇ ਕੱਚਾ ਮਾਲ ਸੜ ਕੇ ਸੁਆਹ ਹੋ ਗਿਆ। ਉਹਨਾਂ ਕਿਹਾ ਹੈ ਕਿ ਅਸਲੀ ਨੁਕਸਾਨ ਸ਼ੁਰੂਆਤੀ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਨੁਕਸਾਨ ਕਰੋੜਾਂ ਰੁਪਏ ਦਾ ਹੈ। Bureau report, Jagbani TV.